ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਜੀਵਨ ਦੇ ਨਾਲ ਸੰਬੰਧਿਤ ਇੱਕ ਸਾਖੀ ਦਾ ਜ਼ਿਕਰ ਕਰਾਂਗੇ। ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਜੋ ਸਿਧਾਂਤ ਨੇ, ਜਿਹੜਾ ਸਾਨੂੰ ਬਖਸ਼ਿਸ਼ ਹੋਇਆ ਹੈ ਕਿ ਕਿਰਤ ਕਰਨੀ, ਨਾਮ ਜਪਣਾ ਅਤੇ ਵੰਡ ਕੇ ਛਕਣਾ। ਇਸ ਸਿਧਾਂਤ ਨੂੰ ਕਹਿਣਾ ਬੜਾ ਸੌਖਾ ਹੈ, ਪਰ ਜਦੋਂ ਇਹਦੀ ਪਾਲਣਾ ਕਰਨੀ ਪੈਂਦੀ ਹੈ ਨਾ, ਤੇ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਕਿਉਂਕਿ ਕਿਰਤ ਕਮਾਈ ਕਿਹੋ ਜਿਹੀ ਹੋਣੀ ਚਾਹੀਦੀ ਆ? ਭਾਈ ਗੁਰਦਾਸ ਜੀ ਕਹਿੰਦੇ, ਕਿਰਤ ਵਿਰਤ ਕਰ ਧਰਮ ਦੀ ਹੱਥੋਂ ਦੇ ਕੇ ਭਲਾ ਮਨਾਵੈ। ਭਾਵ ਕਿ ਕਿਰਤ ਵਿਰਤ ਦਸਾਂ ਨੋਹਾਂ ਦੀ ਹੋਣੀ ਚਾਹੀਦੀ ਹੈ, ਆਪਣੇ ਹੱਕ ਸੱਚ ਦੀ ਹੋਣੀ ਚਾਹੀਦੀ ਆ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ। ਕਹਿੰਦੇ ਪਰਾਇਆ ਹੱਕ ਤਾਂ ਉਵੇਂ ਹੈ ਜਿਵੇਂ ਮੁਸਲਮਾਨ ਨੇ ਸੂਰ ਖਾ ਲਿਆ ਅਤੇ ਹਿੰਦੂ ਨੇ ਗਾਂ ਖਾ ਲਈ। ਹੱਕ ਪਰਾਇਆ ਨਾਨਕਾ ਉਸ ਸੂਅਰ ਉਸ ਗਾਏ, ਗੁਰ ਪੀਰ ਹਾਮਾ ਤਾਂ ਭਰੈ ਜਾਂ ਮੁਰਦਾਰ ਨਾ ਖਾਏ। ਕਿ ਪਰਾਇਆ ਹੱਕ ਨਹੀਂ ਖਾਣਾ ਚਾਹੀਦਾ। ਇਸ ਉਪਦੇਸ਼ ਨੂੰ ਲੈ ਕੇ ਜਦੋਂ ਧੰਨ ਗੁਰੂ ਨਾਨਕ ਮਹਾਰਾਜ ਜੀ ਨਾਲ ਭਾਈ ਮਰਦਾਨਾ ਜੀ ਨੇ ਤੇ ਬਿਆਸ ਦਰਿਆ ਦੇ ਕਿਨਾਰੇ ਇੱਕ ਘੁੱਗ ਵਸਦੇ ਪਿੰਡ ਸੈਦਪੁਰ ਦੇ ਵਿੱਚ ਪਹੁੰਚੇ, ਤਾਂ ਉੱਥੇ ਜਾ ਕੇ ਜਦੋਂ ਰੱਬੀ ਕੀਰਤਨ ਰਬਾਬ ਦੇ ਨਾਲ ਛੇੜਿਆ ਗਿਆ, ਉੱਥੇ ਸਤਸੰਗਤ ਹੋਈ ਕੀਰਤਨ ਦੇ ਰੂਪ ਦੇ ਵਿੱਚ, ਗੁਰੂ ਦੇ ਨਾਮ ਦੀ ਮਹਿਮਾ ਹੋਈ, ਬੇਅੰਤ ਸੰਗਤਾਂ ਉੱਥੇ ਇਕੱਤਰ ਹੋਈਆਂ। ਉਹਨਾਂ ਸੰਗਤਾਂ ਦੇ ਵਿੱਚ ਇੱਕ ਗਰੀਬ ਸੇਵਕ ਜਿਹਦਾ ਨਾਮ ਸੀ ਭਾਈ ਲਾਲੋ, ਜਿਹੜਾ ਕਿੱਤੇ ਵਜੋਂ ਤਰਖਾਣ ਦਾ ਕੰਮ ਕਰਦਾ ਸੀ। ਤਾਂ ਕਹਿੰਦੇ ਸ਼ਾਮਾਂ ਪੈਂਦੀਆਂ ਵੇਖ ਕੇ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕੀਤੀ, ਮਹਾਰਾਜ ਜੀ, ਆਪ ਜੀ ਸੱਚ ਦਾ ਪ੍ਰਚਾਰ ਕਰਦੇ ਆ ਰਹੇ ਹੋ ਤੇ ਅੱਗੋਂ ਰਾਤ ਹੋਣ ਵਾਲੀ ਹੈ, ਤੁਸੀਂ ਕਿਰਪਾ ਕਰੋ ਕਿ ਮੇਰੀ ਝੌਂਪੜੀ ਦੇ ਵਿੱਚ ਅੱਜ ਦੀ ਰਾਤ ਕੱਟ ਲਵੋ। ਤੇ ਗੁਰੂ ਨਾਨਕ ਮਹਾਰਾਜ ਜੀ ਨੂੰ ਇੱਥੇ ਇਹ ਨਹੀਂ ਕਿ ਕੌਣ ਵੱਡੀ ਜਾਤੀ ਦਾ ਹੈ, ਕੌਣ ਛੋਟੀ ਜਾਤੀ ਦਾ ਹੈ। ਮਹਾਰਾਜ ਜੀ ਦਾ ਉਪਦੇਸ਼ ਤਾਂ ਸਭਨਾਂ ਦੇ ਲਈ ਸਾਂਝਾ, ਖੱਤਰੀ ਬ੍ਰਾਹਮਣ ਸੂਦ ਬੈਸ ਉਪਦੇਸ਼ ਚੌਵਰਨਾ ਕੋ ਸਾਂਝਾ। ਗੁਰੂ ਨਾਨਕ ਮਹਾਰਾਜ ਜੀ ਉਸ ਭਾਈ ਲਾਲੋ ਜੀ ਦੇ ਘਰ ਬੜੇ ਪਿਆਰ ਦੇ ਨਾਲ ਜਦੋਂ ਪਹੁੰਚੇ ਨੇ ਤੇ ਭਾਈ ਲਾਲੋ ਜੀ ਨੇ ਜਿੰਨਾ ਵੀ ਹੋ ਸਕਿਆ ਓਨੀ ਆਓ ਭਗਤ ਕੀਤੀ, ਸਤਿਕਾਰ ਕੀਤਾ। ਪਰ ਘਰ ਦੇ ਵਿੱਚ ਅੱਤ ਦੀ ਗਰੀਬੀ ਹੈ। ਗੁਰੂ ਨਾਨਕ ਮਹਾਰਾਜ ਜੀ ਨੇ ਜਦੋਂ ਰਾਤ ਕੱਟੀ, ਸੇਵਾ ਹੋਈ, ਬਿਸਤਰਾ ਮਿਲਿਆ, ਭਾਈ ਲਾਲੋ ਜੀ ਆਪ ਬਿਸਤਰੇ ਤੋਂ ਬਗੈਰ ਥੱਲੇ ਪਏ ਨੇ ਜ਼ਮੀਨ ਦੇ ਉੱਪਰ। ਪਰ ਇੱਥੇ ਗੱਲ ਭਾਵਨਾ ਦੀ ਹੁੰਦੀ ਹੈ, ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖੈ, ਕਿ ਭਾਵਨਾ ਵਾਲੀ ਭਗਤੀ ਪ੍ਰਮਾਣ ਹੈ। ਇੱਥੇ ਜ਼ਰੂਰੀ ਨਹੀਂ ਕਿ ਅਸੀਂ ਗੁਰੂ ਨੂੰ ਕੀ ਦਿੰਦੇ ਹਾਂ, ਗੁਰੂ ਨੇ ਤਾਂ ਸਾਨੂੰ ਜੋ ਦਿੱਤਾ ਹੈ ਉਹ ਤਾਂ ਅਸੀਂ ਗੁਰੂ ਨੂੰ ਦੇ ਹੀ ਨਹੀਂ ਸਕਦੇ। ਮਹਾਰਾਜ ਜੀ ਤਾਂ ਸਾਨੂੰ ਜੁਗਾਂ ਜੁਗੰਤਰਾਂ ਤੋਂ ਦਿੰਦੇ ਆ ਰਹੇ ਨੇ, ਦੇਂਦਾ ਦੇ ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੀ। ਗੁਰੂ ਨਾਨਕ ਮਹਾਰਾਜ ਜੀ ਭਾਈ ਲਾਲੋ ਜੀ ਦੀ ਸੇਵਾ ਤੋਂ ਬੜੇ ਖੁਸ਼ ਹੋਏ।
ਬੜੀਆਂ ਬਖਸ਼ਿਸ਼ਾਂ ਹੋਈਆਂ, ਸਤਸੰਗਤ ਹੋਈ। ਤਾਂ ਤੇ ਇਹਨਾਂ ਦਿਨਾਂ ਦੇ ਵਿੱਚ ਇੱਕ ਉੱਥੋਂ ਦਾ ਰਹਿਣ ਵਾਲਾ ਅਮੀਰ ਵਿਅਕਤੀ ਜਿਸ ਦਾ ਨਾਮ ਸੀ ਮਲਕ ਭਾਗੋ, ਉਹਨੇ ਵੀ ਕਹਿੰਦੇ ਇੱਕ ਜੱਗ ਲਾਇਆ ਹੋਇਆ ਸੀ ਛੱਤੀ ਪ੍ਰਕਾਰ ਦੇ ਪਦਾਰਥ ਲਾ ਬਣਾ ਕੇ ਕਿ ਭਾਈ ਮੇਰੇ ਲੰਗਰ ਦੇ ਵਿੱਚ ਆ ਕੇ ਸਾਰੇ ਸਾਧੂ, ਸਾਰੇ ਗਰੀਬ, ਭਾਵ ਕਿ ਦੁਨੀਆ ਸਾਰੀ ਆ ਕੇ ਇੱਥੇ ਲੰਗਰ ਛਕ ਕੇ ਜਾਵੇ। ਭਾਈ ਲਾਲੋ ਨੇ ਕਹਿੰਦੇ ਇਸੇ ਤਰ੍ਹਾਂ ਦੋ ਦਿਨ ਜੱਗ ਚਲਾਈ ਰੱਖਿਆ ਤੇ ਕਹਿੰਦੇ ਆਪਣੇ ਜੋ ਅਹੁਦੇਦਾਰਾਂ ਨੂੰ ਪੁੱਛਿਆ ਕਿ ਕੋਈ ਰਹਿ ਤਾਂ ਨਹੀਂ ਗਿਆ ਲੰਗਰ ਛਕਣ ਤੋਂ। ਤਾਂ ਤੇ ਉਹਨਾਂ ਨੇ ਇਹ ਗੱਲ ਦੱਸੀ, ਕਹਿੰਦੇ ਇੱਕ ਭਾਈ ਲਾਲੋ ਹੈ ਜਿਹੜਾ ਝੌਂਪੜੀ ਦੇ ਵਿੱਚ ਰਹਿੰਦਾ, ਤਰਖਾਣ ਦਾ ਕੰਮ ਕਰਦਾ ਹੈ। ਤਾਂ ਉਸ ਦੇ ਘਰ ਇੱਕ ਗੁਰੂ ਨਾਨਕ ਮਹਾਰਾਜ ਜੀ ਦੇ ਨਾਮ ਦਾ ਫਕੀਰ ਆਇਆ ਹੋਇਆ। ਨਾ ਤਾਂ ਭਾਈ ਲਾਲੋ ਆਪ ਆਇਆ ਤੇ ਨਾ ਗੁਰੂ ਨਾਨਕ ਮਹਾਰਾਜ ਜੀ ਆਪ ਆਏ ਨੇ, ਤੇ ਉਹਨਾਂ ਦੇ ਨਾਲ ਇੱਕ ਉਹਨਾਂ ਦਾ ਸੇਵਕ ਭਾਈ ਮਰਦਾਨਾ ਵੀ ਹੈ। ਇਹ ਤਿੰਨੋਂ ਜਾਣੇ ਨਹੀਂ ਆਏ। ਉਹਨੇ ਸੁਨੇਹਾ ਪਹੁੰਚਾਇਆ, ਪਰ ਗੁਰੂ ਨਾਨਕ ਮਹਾਰਾਜ ਜੀ ਨੇ ਜਵਾਬ ਦੇ ਦਿੱਤਾ ਕਿ ਅਸੀਂ ਉਹਦੇ ਘਰ ਨਹੀਂ ਆਵਾਂਗੇ ਜਿਹਦੇ ਘਰ ਜਿਹੜਾ ਪ੍ਰਸ਼ਾਦਾ ਹੈ, ਜਿਹੜਾ ਉਹ ਰਾਸ਼ਨ ਹੈ, ਜਿਹੜਾ ਉਹ ਭੋਜਨ ਹੈ, ਉਹ ਕਿਸੇ ਦਾ ਹੱਕ ਖਾ ਕੇ ਬਣਾਇਆ ਗਿਆ ਹੋਵੇ। ਕਿਉਂਕਿ ਮਲਕ ਭਾਗੋ ਨੇ ਜਿਹੜੀ ਕਮਾਈ ਕਰਨੀ ਹੁੰਦੀ ਸੀ ਨਾ ਸਾਲ ਭਰ, ਉਹ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਧੋਖਾਧੜੀ ਦੇ ਨਾਲ ਆਪਣੇ ਘਰ ਲੈ ਕੇ ਆਉਂਦਾ ਸੀ ਤੇ ਆਪਣੇ ਪਰਿਵਾਰ ਤੇ ਖਰਚਦਾ ਸੀ ਤੇ ਆਪਣੇ ਪਾਪਾਂ ਤੋਂ ਬਚਣ ਦੇ ਲਈ ਉਸੇ ਹੀ ਪੈਸੇ ਦੇ ਵਿੱਚੋਂ ਲੰਗਰ ਲਾਉਂਦਾ ਸੀ। ਭਗਤ ਕਬੀਰ ਜੀ ਕਹਿੰਦੇ ਸੋਰਠ ਰਾਗ ਦੇ ਅੰਦਰ ਕਿ ਬਹੁ ਪਰਪੰਚ ਕਰ ਪਰ ਤਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਕਹਿੰਦੇ ਬਹੁ ਪਰਪੰਚ ਮਾੜੇ ਤਰੀਕਿਆਂ ਦੇ ਨਾਲ ਘਰ ਲੈ ਕੇ ਆਉਣਾ ਪੈਸਾ, ਇਹ ਚੰਗੀ ਗੱਲ ਨਹੀਂ, ਪਰ ਮਨੁੱਖ ਲੈ ਕੇ ਕਾਹਦੇ ਲਈ ਆਉਂਦਾ ਕਿ ਮੈਂ ਪਰਿਵਾਰ ਤੇ ਖਰਚਾਂਗਾ। ਪਰ ਸੁਤ ਦਾਰਾ ਪੈ ਆਨ ਲੁਟਾਵੇ, ਮੇਰੇ ਮਨਾ ਮਨ ਮੇਰੇ ਭੂਲੇ ਕਪਟ ਨਾ ਕੀਜੈ, ਅੰਤ ਨਿਬੇੜਾ ਤੇਰੇ ਜੀ ਪੈ ਲੀਜੈ। ਕਹਿੰਦੇ ਐਵੇਂ ਕਿਸੇ ਦੇ ਨਾਲ ਧੋਖਾ ਨਾ ਕਰੀਂ, ਕਿਉਂਕਿ ਅੰਤ ਵੇਲੇ ਨਿਬੇੜਾ ਤੇਰੇ ਜੀ ਨੂੰ ਹੀ ਦੇਣਾ ਪੈਣਾ। ਮਲਕ ਭਾਗੋ ਨੇ ਕਹਿੰਦੇ ਸੁਨੇਹਾ ਪਹੁੰਚਾਇਆ, ਖਾਲੀ ਹੱਥ ਪਹੁੰਚੇ ਤੇ ਮਲਕ ਭਾਗੋ ਦੇ ਜੋ ਸੁਨੇਹੇਕਾਰ ਸੀ ਉਹ ਦੋ ਤਿੰਨ ਵਾਰੀ ਆਏ, ਪਰ ਗੁਰੂ ਨਾਨਕ ਮਹਾਰਾਜ ਜੀ ਦਾ, ਭਾਈ ਲਾਲੋ ਜੀ ਦਾ ਉਹੀ ਜਵਾਬ। ਆਖਰ ਨੇ ਮਲਕ ਭਾਗੋ ਦੇ ਕਹਿਣ ਦੇ ਉੱਪਰ ਗੁਰੂ ਨਾਨਕ ਮਹਾਰਾਜ ਜੀ ਕਹਿੰਦੇ ਕਿ ਜਿਵੇਂ ਸੱਜਣ ਠੱਗ ਨੂੰ ਸਮਝਾਇਆ ਸੀ, ਜਿਵੇਂ ਕੌਡੇ ਰਾਖਸ਼ ਨੂੰ ਸਮਝਾਇਆ ਸੀ, ਜਿਵੇਂ ਭੂਮੀਏ ਚੋਰ ਨੂੰ ਸਮਝਾਇਆ ਸੀ, ਸਮਝਾਉਣ ਤਾਂ ਅੱਜ ਗੁਰੂ ਨਾਨਕ ਮਹਾਰਾਜ ਜੀ ਵੀ ਇੱਕ ਬਹਾਨੇ ਦੇ ਨਾਲ ਮਲਕ ਭਾਗੋ ਦੇ ਘਰ ਆਏ ਆ। ਮਲਕ ਭਾਗੋ ਦੇ ਘਰ ਪਹੁੰਚੇ ਤਾਂ ਤੇ ਮਲਕ ਭਾਗੋ ਨੇ ਜਦੋਂ ਦਰਸ਼ਨ ਕੀਤੇ ਨੀਵੀਂ ਪੈ ਗਈ। ਨੀਵੀਂ ਕਿਉਂ ਪਈ? ਨੀਵੀਂ ਤਾਂ ਪਈ ਕਿ ਉਹਨੂੰ ਪਤਾ ਸੀ ਕਿ ਮੇਰੇ ਕਰਮ ਕੈਸੇ ਨੇ, ਮੈਂ ਕਿਹੋ ਜਿਹੇ ਕਿਸੇ ਦੇ ਹੱਕ ਖਾ ਰਿਹਾ ਹਾਂ। ਇੱਥੇ ਤਾਂ ਹੁਣ ਸਾਖੀ ਇਹ ਵੀ ਜੋੜੀ ਜਾਂਦੀ ਹੈ ਕਿ ਗੁਰੂ ਨਾਨਕ ਮਹਾਰਾਜ ਜੀ ਨੇ ਇੱਕ ਪਾਸੇ ਭਾਈ ਲਾਲੋ ਦੀ ਘਰ ਦੀ ਕੋਧਰੇ ਦੀ ਪ੍ਰਸ਼ਾਦਾ ਮੰਗਾਇਆ ਤੇ ਦੂਸਰੇ ਪਾਸੇ ਭਾਈ ਲਾਲੋ ਦੇ ਜੋ ਕਿ ਮਲਕ ਭਾਗੋ ਦੇ ਲੰਗਰਾਂ ਦੇ ਵਿੱਚੋਂ ਇੱਕ ਉਹ ਭੋਜਨ ਦਾ ਇੱਕ ਟੁਕੜਾ ਮੰਗਾਇਆ ਗਿਆ ਜਿਹੜਾ ਕਿ ਮਲਕ ਭਾਗੋ ਨੇ ਲੰਗਰ ਲਾਇਆ ਹੋਇਆ ਸੀ।
ਤਾਂ ਤੇ ਉਹਨਾਂ ਦੋਨਾਂ ਨੂੰ ਜਦੋਂ ਨਿਚੋੜਿਆ ਗਿਆ, ਇੱਕ ਦੇ ਵਿੱਚੋਂ ਖੂਨ ਜਿਹੜਾ ਮਲਕ ਭਾਗੋ ਦਾ ਸੀ, ਉਹਦੇ ਵਿੱਚ ਗਰੀਬਾਂ ਦਾ ਖੂਨ ਨਿਕਲਿਆ ਤੇ ਦੂਸਰੇ ਪਾਸੇ ਹੱਕ ਸੱਚ ਦੀ ਕਮਾਈ ਦੇ ਵਿੱਚੋਂ ਦੁੱਧ ਨਿਕਲਿਆ। ਪਰ ਅਸਲ ਦੇ ਵਿੱਚ ਜਦੋਂ ਆਪਾਂ ਸਾਖੀ ਦੀ ਪੜਚੋਲ ਕਰਦੇ ਹਾਂ, ਸਾਨੂੰ ਪਤਾ ਲੱਗਦਾ ਕਿ ਮਹਾਰਾਜ ਜੀ ਨੇ ਕਿਹੜੇ ਖੂਨ ਤੇ ਕਿਹੜੇ ਦੁੱਧ ਦੀ ਗੱਲ ਕੀਤੀ ਹੋਵੇਗੀ। ਜਿਹੜਾ ਹੱਕ ਸੱਚ ਦਾ ਪੈਸਾ ਹੁੰਦਾ ਹੈ ਨਾ, ਸੱਚ ਜਾਣਿਓ ਗੁਰਸਿੱਖੋ, ਉਹ ਦੁੱਧ ਦੀ ਨਿਆਈਂ ਫਲਦਾ ਹੈ, ਉਹ ਦੁੱਧ ਦੀ ਨਿਆਈਂ ਸੁੱਖ ਦਿੰਦਾ ਹੈ। ਤੇ ਜਿਹੜੀ ਕਿਸੇ ਦਾ ਹੱਕ ਖਾ ਕੇ ਆਪਣੇ ਆਪ ਨੂੰ ਜਿਉਣਾ, ਉਹ ਕਹਿੰਦੇ ਜਿਹੜਾ ਧਨ ਹੁੰਦਾ ਹੈ ਨਾ, ਉਹ ਦੁੱਖ ਦਾ ਕਾਰਨ ਬਣਦਾ ਹੈ। ਇਸ ਕਰਕੇ ਭਾਈ ਧੰਨ ਗੁਰੂ ਨਾਨਕ ਮਹਾਰਾਜ ਜੀ ਨੇ ਐਸੀ ਬਿੱਧ ਬਣਾਈ ਕਿ ਮਲਕ ਭਾਗੋ ਨੂੰ ਸਮਝ ਪੈ ਗਈ ਕਿ ਮੈਥੋਂ ਬੜੀ ਵੱਡੀ ਗਲਤੀ ਹੋਈ ਹੈ। ਧੰਨ ਗੁਰੂ ਨਾਨਕ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਡਿੱਗ ਪਿਆ ਤੇ ਭਾਈ ਲਾਲੋ ਨੂੰ ਸੈਦਪੁਰ ਦਾ ਪ੍ਰਚਾਰਕ ਲਾ ਕੇ ਧੰਨ ਗੁਰੂ ਨਾਨਕ ਮਹਾਰਾਜ ਜੀ ਸੰਸਾਰ ਨੂੰ ਤਾਰਦਿਆਂ ਹੋਇਆਂ, ਅਨੇਕਾਂ ਜੀਵਾਂ ਨੂੰ ਤਾਰਦਿਆਂ ਹੋਇਆਂ ਮਹਾਰਾਜ ਜੀ ਨੇ ਆਪਣੇ ਪੂਰੇ ਬਹੱਤਰ ਸਾਲ ਦੀ ਉਮਰ ਦੇ ਵਿੱਚ ਚਾਰ ਉਦਾਸੀਆਂ ਕੀਤੀਆਂ ਅਤੇ ਸਾਰੇ ਗੁਰਸਿੱਖਾਂ ਨੂੰ ਤਾਰਨਾ ਕੀਤਾ ਅਤੇ ਸਿੱਖੀ ਦੇ ਨਾਲ ਜੋੜਨਾ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।